ਅਸੀਂ ਇਕੱਠੇ ਹੋਏ ਹਾਂ, ਇੱਕ ਸੰਪਰਕ ਮੀਟਿੰਗ ਕੀਤੀ ਹੈ ਸਾਰੇ ਮੋਹਤਬਰ ਬੰਦਿਆਂ ਨਾਲ, ਸ਼ਹਿਰ ਦਿਆਂ ਨਾਲ, ਡਿਸਟ੍ਰਿਕਟ ਦੇ ਨਾਲ, ਜਿਹੜਾ ਕਿ ਸਰਕਾਰ ਨੇ ਮੁਹਿੰਮ ਚਲਾਈ ਹੈ ਵੱਡੇ ਪੱਧਰ ਤੇ ਨਸ਼ਿਆਂ ਵਿਰੁੱਧ ਔਰ ਐਂਟੀ ਸੋਸ਼ਲ ਐਲੀਮੈਂਟਸ ਵਿਰੁੱਧ। ਉਹ ਸਾਰੀ ਆਪਾਂ ਜਾਇਜ਼ਾ ਲਿੱਤਾ ਉਹਦਾ ਔਰ ਲੋਕਾਂ ਦੀ ਫੀਡਬੈਕ ਲਿੱਤੀ ਹੈ। ਲੋਕਾਂ ਦੇ ਪੁਆਇੰਟਸ ਅਸੀਂ ਨੋਟ ਕੀਤੇ ਹੈ ਕਿ ਅੱਗੇ ਕਿਸ ਤਰ੍ਹਾਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾਏ। ਤੇ ਬੜੀ ਫਰੂਟਫੁਲ ਮੀਟਿੰਗ ਹੋਈ ਹੈ, ਜਿਹੜਾ ਕਿ ਸਭ ਪੱਧਰ ਤੇ ਲੋਕ ਆਏ ਹੈ, ਲੋਕਾਂ ਨੇ ਆਪਣੇ ਸੁਝਾਅ ਦਿੱਤੇ ਹੈ, ਜਿਹੜੇ ਕਿ ਅੱਗੇ ਸੁਸਾਇਟੀ ਨੂੰ ਇੰਪਰੂਵ ਕਰਨ ਲਈ ਬਹੁਤ ਹੀ ਅੱਗੇ ਆਉਣਗੇ ਸਾਡੇ ਕੰਮ।
ਸਰ, ਅ, ਇਸ ਮੁਹਿੰਮ ਜੋ ਛ- ਅ, ਸਰਕਾਰ ਵੱਲੋਂ ਛੇੜੀ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਬਹੁਤ ਸਾਰੇ ਨੌਜਵਾਨ ਛੱਡ ਚੁੱਕੇ ਆ, ਪਰ ਅੱਗੇ ਮੈਨੇਜ ਕਿੱਦਾਂ ਕੀਤਾ ਜਾ ਰਿਹਾ ਹੈ ਜਾਂ ਕਿੱਦਾਂ ਉਹ ਅੱਗੇ ਚਲਾਈ ਜਾ ਰਹੀ ਹੈ ਕਿ ਉਹ ਨਸ਼ੇ ਵੱਲ ਨਾ ਲੱਗਣ?
ਉਹਨਾਂ ਨੂੰ ਰੀਹੈਬਿਲਿਟੇਟ ਕਰ ਰਹੇ ਹੈ। ਸਰਕਾਰ ਹੁਣ ਅਗਲੇ ਸਟੈਪ ਤੇ ਜਾਏਗੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਕੋਈ EMPLOYMENT, ਕੋਈ ਹੋਰ ਤਰੀਕੇ ਨਾਲ, ਤਾਂ ਕਿ ਉਹ ਰਿਲੈਪਸ ਨਾ ਹੋਏ।
ਜਿੱਦਾਂ ਡਾਕਟਰ ਨੇ ਸੁਝਾਵਾਂ ਦਿੱਤੀ ਹੈ ਕਿ ਕਈ ਬੱਚੇ ਛੱਡ ਚੁੱਕੇ ਆ, ਪਰ ਉਹ ਇੱਕ ਟੈਬਲੇਟ ਜਿਹੜੇ ਆ ਕੋਈ ਮੈਡੀਕਲ ਸਟੋਰਾਂ ਜਾਂ ਕਿੱਦਾਂ ਲਗਾਤਾਰ ਲੈ ਰਹੇ ਆ, ਜਿਹਦੇ ਨਾਲ ਇਹ
ਨਹੀਂ, ਮੋਨੀਟਰ ਕਰੀ ਜਾ ਰਿਹਾ ਹੈ। ਇਹ ਉਹਨਾਂ ਦੀ ਪੂਰੀ ਮੋਨੀਟਰਿੰਗ ਹੋ ਰਹੀ ਹੈ ਕਿ ਉਹ ਰਿਲੈਪਸ ਨਾ ਹੋਣ ਤੇ ਉਹਨਾਂ ਨੂੰ ਮਤਲਬ ਹੋਰ ਕਿਸੇ ਅੱਛੇ ਕੰਮ 'ਚ ਲਗਾਇਆ।
ਅੱਜ ਕਿਹਨਾਂ ਕਿਹਨਾਂ ਮੁੱਦਿਆਂ ਦੇ ਉੱਪਰ ਜਿਹੜੀ ਹੈ ਚਰਚਾ ਹੋਈ ਹੈ ਤੇ ਕੀ ਕੀ ਸੁਝਾਅ ਜਿਹੜੇ ਮਿਲੇ ਆ?
ਸੁਝਾਅ ਇਹੀ ਹੈਗੇ ਜੀ ਕਿ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਏ, ਇਹਨੂੰ ਸਿਰੇ ਲਾਇਆ ਜਾਏ ਔਰ ਜਿਹੜੇ ਨਸ਼ਾ ਵੇਚਣ ਵਾਲੇ ਹੈ ਤਸਕਰ, ਉਹਨਾਂ ਨੂੰ ਉਹਨਾਂ ਦੇ ਖਿਲਾਫ ਤਗੜੀ ਕਾਰਵਾਈ ਕੀਤੀ ਜਾਏ।
ਸਰ, ਦੇਖਿਆ ਜਾਏ ਜੇ ਪੁਲਿਸ ਕੋਈ ਕਾਰਵਾਈ ਕਿਸੇ ਦੇ ਨਸ਼ੇ ਖਿਲਾਫ ਕੀਤੀ ਜਾਂਦੀ ਹੈ, ਬਾਅਦ 'ਚ ਕੋਈ ਵੀ ਮੰਤਰੀ ਵੱਲੋਂ ਕੋਈ ਸਿਫਾਰਸ਼ ਕਰਕੇ ਉਹਨੂੰ ਛੁਡਾਇਆ ਜਾਂਦਾ, ਉਹਨੂੰ ਕੀ ਮੈਸੇਜ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ।
ਕਈ ਮੈਂ ਕੇਸ ਦੇਖੇ ਜੀ ਸਿਫਾਰਸ਼।
ਇਹ ਤਾਂ ਕੋਈ ਮਤਲਬ ਐਸੀ ਕੋਈ ਟਰੂਥ ਨਹੀਂ ਹੈ।
ਸਰ, ਜੋ ਪੀਲਾ ਪੰਜਾ ਚਲਾਇਆ ਜਾ ਰਿਹਾ, ਜੋ ਕਾਰਵਾਈ ਕੀਤੀ ਜਾ ਰਹੀ, ਜਾਂ ਕਿੰਨੇ ਕੇਸ ਹੁਣ ਤੱਕ ਜਿਹੜੇ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਹੋ ਚੁੱਕੇ ਆ ਔਰ ਕਿੱਦਾਂ ਅੱਗੇ ਕੀਤਾ ਜਾਵੇਗਾ?
ਐਸਐਸਪੀ ਸਾਹਿਬ ਨੇ ਹੁਣੇ ਮੈਨੂੰ ਸਾਰੀ ਦਿੱਤੀਆਂ ਫਿਗਰਸ, ਬਹੁਤ ਹੀ ਐਨਕਰੇਜਿੰਗ ਫਿਗਰਸ ਹੈਗੀਆਂ। ਅੱਜ ਤੱਕ ਇੰਨੀ ਇੰਨੀ ਮਾਤਰਾ ਤੇ ਇੰਨੀ ਜ਼ਿਆਦਾ ਫਿਗਰਸ ਨਹੀਂ ਰਾਈਜ਼ ਹੋਈਆਂ, ਇੰਨੇ ਪੈਡਲਰਸ ਫੜੇ ਗਏ ਹੈ, ਇੰਨੀ ਪ੍ਰਾਪਰਟੀ ਕਨਫਿਸਕੇਟ ਹੋਈ ਹੈ ਉਹਨਾਂ ਦੀ, ਔਰ ਜਿਹੜਾ ਕਿ ਬਹੁਤ ਤਗੜਾ ਡੈਟਰੈਂਟ ਆ ਗਿਆ ਹੈ। ਲੋਕ ਅਹ, ਮਤਲਬ ਇੱਕ ਬਹੁਤ ਤਗੜਾ ਮੈਸੇਜ ਪਹੁੰਚਿਆ ਹੈ ਸੁਸਾਇਟੀ 'ਚ ਕਿ ਇਹ ਹੁਣ ਸਰਕਾਰ ਪਿੱਛੇ ਹਟਣ ਵਾਲੀ ਨਹੀਂ ਹੈ ਇਸ ਮੁਹਿੰਮ ਤੋਂ। ਤੇ ਮਤਲਬ ਇਹ ਬਹੁਤ ਹੀ ਅੱਛਾ ਚੱਲ ਰਿਹਾ ਹੈਗਾ ਜਿਹੜਾ ਕੰਮ ਚੱਲ
ਜ਼ਿਲ੍ਹਾ ਹੈ, ਐਂਟੀ ਡਰੋਨ ਸਿਸਟਮ ਕਿੰਨਾ ਕੁ ਕੰਮ ਆਵੇਗਾ ਸਾਡੇ ਇਸ ਖੇਤਰ ਤੇ?
ਐਸਐਸਪੀ ਸਾਹਿਬ ਦੱਸੋ।
ਦੇਖੋ, ਐਂਟੀ ਡਰੋਨ ਸਿਸਟਮ ਆਲਰੇਡੀ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਲਾਂਚ ਕਰ ਦਿੱਤਾ ਗਿਆ ਹੈਗਾ। ਇਨੀਸ਼ੀਅਲ ਜਿਹੜੇ ਹੈਗੇ ਪਲੇਸਮੈਂਟ ਹੋ ਗਈ ਹੈਗੀ ਐਂਡ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਲਦੀ ਐਂਟੀ ਡਰੋਨ ਸਿਸਟਮ ਇੰਟਰੋਡਿਊਸ ਹੋਏਗਾ।